ચોટ 2 3 4 66 66 તું કી 66 હેલો 66 બબા 66 નહીં ઓન રહે 66 66 ફોન કર દે ની આ થોડા સામાન લઈ આવ તો કિતના હા દે દે સહી વેગરી આ સહી હે ભાઈ સહી હે બિલકુલ વેગરી વેગરી જારી થઈ જતી હોય 12 કીમાં ਇਹ ਤੈਨੂੰ ਜੱਟ ਤੇ ਬੈਠ ਗਿਆ ਜਰਾ ਭਾਈ ਉਹਨਾਂ ਨੂੰ ਇਹਦਾ ਵੀਡੀਓ ਤੂੰ ਬਾਹਰ ਹੋਰ ਮੁੰਡਾ ਉਹ ਵੇਤ ਚਾਰ ਪੰਜ ਦਾ ਵੇਤ ਕੱਟ ਲੈ ਨਹੀਂ ਸੁਣਾ ਨਾ ਜੇ ਉਹ ਦੋ ਆਉਂਦੇ ਜਾਂ ਯਾਰ ਸਾਥ ਹੀ ਛੋੜ ਜਾਂਦਾ ਮੁੱਢੀ ਉੱਪਰ ਜਾ ਬਾਦ ਰਹਾ ਬਾਪ ਜੀ ਹਾਂ ਹਬਾਲ ਕਰਾ ਮੈਨੂੰ ਵੀ ਬਾਦਿਆ ਅਰੇ ਉਹ ਰੇ ਲਿਆ ਯਾਰ ਅੱਧ ਬੜੀ ਛਾਦੀ ਅਗੜੀ ਛਾਦੀ ਜੋ ਕੀ ਹੈ ਆ ਮਨੂ ਉਹ ਛੋੜ ਦੇ ਯਾਰ ਮਨੂ ਥੋੜੀ ਬਾਜੀ ਬਟਾ 7600 ਹਾਂ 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 ਇਹ ਗਾਵਾ ਨਹੀਂ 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 ਉਹ ਠੀਕ ਆ ਅੰਕਲ ਗਾਮ ਵਾਲੇ ਬੜਸਨ ਪਤਾ ਲਾਉਂਗਾ ਮਾ ਵੀ ਲਿਆ ਹਾਂਜੀ 3 ਮਨੂਏ 4000 4000 4500 4500 4500 ਹਾਂ ਲੈ ਜਾ 4500 5 5 5100 ਕੁਝ ਘਮਰਾਇ ਦੇ ਵਿੱਚ ਇਸਨੇ 5500 ਹੈ 5200 ਪਾਣੀ ਪੇਪਰ ਲੋ ਰੇਜੋ ਮੈਂ ਇਮੋਟ ਥੋੜੇ ਮਾੜੋ ਕੇ ਸਪਰੇ ਕਰਾਂਗਾ ਸਪਰੇ ਕਰਾਂਗਾ 5200 ਠੰਡੀ ਕਮੇ ਮੈਂ ਪਾਣੀ ਬਹੁਤ ਹੈ ਜੀ ਮੈਂ ਹੈ ਇਮਾਨ ਤਾਗਰਾ ਦੀ ਖੱਦਿਆ ਫਰੀ ਦੀ ਹੈ 5500 ਹੋ ਗਿਆ ਮਾਮੜਾ ਉੱਪਰ ਗਏ ਨਹੀਂ ਮਾਮੜਾ ਤੋਂ ਫਿਰ ਗਏ ਮੈਂ ਸਪਰੇ ਕਰਦੇ ਆ ਯਾਰ ਤਾਗਰਾ ਦੇ ਨਾਮ ਰੱਖ ਦੇ ਉਹ ਚਲੋ ਦੋ ਦਿਨ ਫਿਰ ਕਰਦੇ ਨਹੀਂ ਪਾਣੀ ਭਰ ਗਏ 5500 ਚਲੋ ਇਹ ਨਹੀਂ 60 ਰੀ ਤੱਕ ਨਹੀਂ ਤੋਂ ਤੋਂ ਨੀਚੇ ਲੈ ਮਰੇ ਪਾਣੀ ਜਿਆਦਾ ਬਰਦਾ ਵੱਡੀ ਹੈਗੇ ਹਾਂ ਉਹਨੇ ਵੀ ਫੜਾਦੀ ਉੱਪਰ ਕੜ ਕੇ ਕੋਈ ਗੱਲ ਨਹੀਂ ਫੜਾਦੀ ਆ ਲੈ ਰੱਖਵਾ ਬੋਦ 15 ਲੈਓ ਨਾ ਇਹ ਚੱਲੋ ਉਹ ਹੋ ਗਿਆ ਬਣਾ ਉਹ ਨਾ ਨਹੀਂ ਲੈ ਉਹ ਲੈਣਾ ਲਿਓ ਬਈ ਥੋੜਾ ਇਹ ਲੈ ਲਓ ਦੁਆ ਨੀ ਮੋਟੀ ਮੇਰਾ ਸਾਰੂ ਗਿਆ ਭਾਈ ਕੋਈ ਨਹੀਂ ਬਿੱਟਾ ਓਏ ਹੋ ਗਿਆ ਹੋ ਗਿਆ ਤਾਂ ਹੋ ਗਿਆ ਫੇਰ ਠੀਕ ਐ ਸੋ ਕਿੰਨੇ ਦਾ ਹੋ ਗਿਆ ਤੂੰ ਆਣ ਕੇ ਬਸ ਮਕਾ ਤਾਂ ਹਣ ਤੂੰ ਇਹ ਬਿੰਨ ਪੱਤੀ ਕੋਈ ਨਹੀਂ ਆ ਕਿ